ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਆ ਭਰਾ, ਠੀਕ ਠਾਕ ਹੋ ਸਾਰੇ ਹੀ? ਬਾਈ ਕਿੰਨੇ ਆਪਣੇ Maan Goat Farm ਤੇ ਆਪਣੀ ਵੀਡੀਓ ਦੇਖ ਰਹੇ ਨੇ, ਸਾਰੇ ਬਾਈਆਂ ਦਾ, ਭੈਣ ਭਾਈਆਂ ਦਾ, ਸਾਰਿਆਂ ਦਾ ਸਵਾਗਤ। ਹਾਂਜੀ ਦੋਸਤੋ, ਆਪਾਂ ਖੜੇ ਅੱਜ ਪਿੰਡ ਰੱਲੀ, ਕਿੱਥੇ ਕਿ ਬਾਈ ਬੱਕਰਾ ਮੰਡੀ ਨਵੀਂ ਸਟਾਰਟ ਹੋਈ ਆ। ਜੰਗ ਮੁੰਡੇ ਨਵਿਆਂ ਨੇ ਬਹੁਤ ਹੀ ਵਧੀਆ ਸੋਹਣਾ ਉਪਰਾਲੇ ਦੇ ਨਾਲ ਬਾਈ ਜੀ ਬੱਕਰੀ ਪਾਲਣ ਦਾ ਕੰਮ ਅੱਗੇ ਵਧਾਉਣ ਵਾਸਤੇ, ਅੱਗੇ ਕਿਹੜੇ ਹੁਣ ਨਵੇਂ ਭੈਣ ਭਰਾ ਕੋਈ ਨਵਾਂ ਫਾਰਮ ਕਰ ਰਹੇ ਨੇ, ਉਹਨਾਂ ਵਾਸਤੇ ਬਾਈਆਂ ਨੇ ਬਹੁਤ ਹੀ ਸੋਹਣਾ ਉਪਰਾਲਾ ਸੋਚਿਆਗਾ ਪਿੰਡ ਰੱਲੀ ਦੇ ਵਿੱਚ, ਜ਼ਿਲ੍ਹਾ ਮਾਨਸਾ। ਕਿੱਥੇ ਕਿ ਬਾਈ ਕਹਿੰਦਾ ਬਾਈ ਦੋ ਭਾਈ ਰਲ ਕੇ ਬਹੁਤ ਵਧੀਆ ਬੱਕਰੀ ਪਾਲਣ ਦਾ ਕੰਮ ਕਰ ਰਹੇ ਨੇ। ਤੁਸੀਂ ਕਹਿੰਦਾ ਬਾਈ ਜੀ ਆਪਾਂ ਨੇ ਬਾਈਆਂ ਨੂੰ ਵੱਧ ਤੋਂ ਵੱਧ ਸਪੋਰਟ ਕਰਨੀ ਆ ਕਿ ਨਵੀਂ ਮੰਡੀ ਲਾਈ ਆ ਬੱਕਰੀਆਂ ਨੇ, ਕਹਿੰਦਾ ਆਪਾਂ ਵੱਧ ਤੋਂ ਵੱਧ ਉਰੇ ਪਿੰਡ ਰੱਲੀ ਦੇ ਵਿੱਚ, ਜ਼ਿਲ੍ਹਾ ਮਾਨਸਾ ਦੇ ਵਿੱਚ ਬਾਈਆਂ ਨੇ ਕਹਿੰਦਾ ਬੱਕਰਾ ਮੰਡੀ ਉਰੇ ਹਰ ਤਰ੍ਹਾਂ ਦਾ ਬੱਕਰੀਆਂ, ਬੱਕਰੇ, ਭੇਡੂ, ਭੇਡਾਂ, ਹਰ ਤਰ੍ਹਾਂ ਦਾ ਬਾਈ ਜੀ ਉਰੇ ਮਾਲ ਵਿਕਣ ਵਾਸਤੇ ਆਉਂਦਾ ਤੇ ਬਰੀਡਿੰਗ ਵਾਲਾ ਮਾਲ ਵੀ ਆਉਂਦਾ ਬਾਈ ਜੀ ਤੇ ਕਾਟੂ ਵਾਲਾ ਵੀ ਆਉਂਦਾ, ਹਰ ਪ੍ਰਕਾਰ ਦਾ ਮਾਲ ਆਉਂਦਾ। ਬਾਕੀ ਕਹਿੰਦਾ ਕਿਹੜੇ ਮੰਡੀ ਦੇ ਓਨਰ ਨੇ, ਆਪਾਂ ਉਹਨਾਂ ਨਾਲ ਕਰਾਉਂਦੇ ਆ ਗੱਲਬਾਤ। ਤੇ ਨਾਲ ਆਪਣੇ ਮਸ਼ਹੂਰ ਹਸਤੀਆਂ ਪਹੁੰਚੀਆਂ ਹੋਈਆਂ ਨੇ, ਰਾਜੂ ਦੜਬਾ ਆਪਣਾ ਬਹੁਤ ਹੀ ਪੁਰਾਣਾ ਬੰਦਾ ਗਾ, ਖਿਡਾਰੀ ਹੈਗਾ ਮੰਡੀਆਂ ਦਾ, ਤੇ ਬਾਕੀ ਘਰੇ ਵੀ ਮਾਲ ਪਸ਼ੂ ਰੱਖਦਾ, ਤੁਹਾਨੂੰ ਪਤਾ ਬਹੁਤ ਮਸ਼ਹੂਰ ਹੈਗਾ। ਵਧੀਆ ਸਾਰੀ ਜਾਣਕਾਰੀ ਹੈਗੀ, ਕਿਸੇ ਨੂੰ ਵੀ ਕਿਸੇ ਨੂੰ ਮਾੜਾ ਕਿਸੇ ਨਾਲ ਧੱਕਾ ਨਹੀਂ ਹੋਣ ਦਿੰਦਾ, ਬਹੁਤ ਵਧੀਆ ਰੇਟ ਸੌਦੇ ਕਰਾਉਂਦਾ ਗਾ। ਤੇ ਬਾਕੀ ਵੀ ਸਾਰੇ ਕਿੰਨੇ ਆਪਣੀ ਪਬਲਿਕ ਆ ਆਪਾਂ ਨੂੰ ਦੇਖਣ ਵਾਲੀ, ਇਹ ਸਾਰੇ ਕਹਿੰਦੇ ਇਹਦਾ ਮਾਨ ਆਦਰ ਵੀ ਵਧੀਆ ਕਰਦੇ ਨੇ ਆਪਣੇ ਰਾਜੂ ਦੜਬਾ ਦਾ। ਸਾਡਾ ਠੀਕ ਹੈ ਜੀ।
ਵਧੀਆ ਜੀ, ਵਧੀਆ, ਤੁਸੀਂ ਦੱਸੋ?
ਕੀ ਨਾਮ ਆ ਵੀਰੇ ਆਪਣਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਸਿੰਘ।
ਹਾਂਜੀ।
ਠੀਕ ਆ ਬਾਈ ਜੀ, ਪਿੰਡ ਦੱਸੋ ਆਪਣਾ ਕਿਹੜਾ?
ਪਿੰਡ ਆਪਣਾ ਰੱਲੀ ਹੈ ਜੀ।
ਠੀਕ ਆ ਜੀ, ਕਿਹੜੇ ਜ਼ਿਲ੍ਹੇ 'ਚ ਪੈਂਦਾ?
ਇਹ ਮਾਨਸਾ ਡਿਸਟ੍ਰਿਕਟ ਹੈ ਜੀ।
ਠੀਕ ਆ ਜੀ, ਇਹ ਮੰਡੀ ਕਿਹੜੇ ਰੋਡ ਤੇ ਲੱਗਦੀ ਹੈ ਬਾਈ ਜੀ?
ਇਹਦੀ ਲੋਕੇਸ਼ਨ ਹੈਗੀ ਜੀ ਰੱਲੀ ਤੋਂ ਰੰਗੜਿਆਲ ਰੋਡ।
ਠੀਕ ਹੈ ਜੀ।
ਜੇ ਆਪਾਂ ਮੰਨ ਕੇ ਚੱਲੋ ਵੀ ਰੱਲੀ ਵਾਲੀ ਸਾਈਡ ਤੋਂ ਆਉਂਦੇ ਆ ਤਾਂ ਤਾਂ ਇਹ ਆਪਣੇ ਪਿੰਡ ਤੋਂ ਡੇਢ ਪੌਣੇ ਦੋ ਕਿਲੋਮੀਟਰ ਦੇ ਤਕਰੀਬਨ ਪੈ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਵੀ ਜੇ ਆਪਾਂ ਰੰਗੜਿਆਲ ਸਾਈਡ ਤੋਂ ਆਉਂਦੇ ਆ ਤਾਂ ਇਹ ਤਿੰਨ ਸਾਢੇ ਤਿੰਨ ਕਿਲੋਮੀਟਰ ਦੀ ਜਿਹੜੀ ਦੂਰੀ ਤੇ ਉੱਤੇ ਰਹਿ ਜਾਂਦੀ ਹੈ।
ਠੀਕ ਹੈ ਜੀ। ਰਹਿ ਜਾਂਦੀ ਹੈ ਜੀ।
ਹਾਂਜੀ।
ਇਹ ਰੰਗੜਿਆਲ ਰੋਡ ਦੇ ਉੱਤੇ ਲੱਗਦੀ ਆ?
ਹੈ ਮੇਨ ਰੰਗੜਿਆਲ ਰੋਡ ਹੈ ਜੀ।
ਠੀਕ ਆ, ਮੇਨ ਰੋਡ ਦੇ ਉੱਤੇ ਲੱਗਦੀ ਆ।
ਹਾਂਜੀ ਹਾਂਜੀ ਹਾਂਜੀ, ਲਿੰਕ ਰੋਡ ਹੈ ਜੀ।
ਠੀਕ ਆ ਬਾਈ ਜੀ, ਹੁਣ ਆਏ ਦੱਸੋ ਕਿਹੜੇ ਆਪਣੇ ਬਾਈ ਆਪਾਂ ਨੂੰ ਦੇਖ ਰਹੇ ਨੇ ਦੂਰੋਂ ਨੇੜਿਓਂ, ਬਾਈ ਆਪਣੀ ਮੰਡੀ ਦੇ ਕੀ ਪ੍ਰਬੰਧ ਨੇ?
ਹਾਂਜੀ। ਹੁਣ ਆਪਣੀ ਮੰਡੀ ਦੇ ਪ੍ਰਬੰਧ ਹੈ ਵੀ ਜਿਹੜਾ ਤਾਂ ਮੰਨ ਜੇ ਆਪਾਂ ਮਾਲ ਦੀ ਗੱਲ ਕਰੀਏ, ਵੀਰਾ ਮਾਲ ਵਾਸਤੇ ਠੰਡਾ ਪਾਣੀ ਹੈ, ਆਪਣੇ ਵੱਲੋਂ ਟੈਂਟ ਲਾਇਆ ਹੋਇਆ ਹੈ, ਕੁਦਰਤੀ ਛਾਂ ਹੈ।
ਹਾਂਜੀ, ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਤੇ ਬਾਕੀ ਜਿਹੜੇ ਆਪਣੇ ਵਪਾਰੀ ਵੀਰ ਆਉਂਦੇ ਨੇ, ਉਹਨਾਂ ਵਾਸਤੇ ਸਾਰਾ ਦਿਨ ਚਾਹ ਤੇ ਬਿਸਕੁਟਾਂ ਦਾ ਲੰਗਰ ਸਾਰਾ ਦਿਨ ਚੱਲਦਾ ਹੈ।
ਹਾਂਜੀ, ਠੀਕ ਹੈ ਜੀ।
ਆਰ ਓ ਦਾ ਠੰਡਾ ਪਾਣੀ ਤੇ ਬੈਠਣ ਲਈ ਕੁਰਸੀਆਂ ਦਾ ਪ੍ਰਬੰਧ ਵੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਸਾਰਾ ਪ੍ਰਬੰਧ ਹੈਗਾ?
ਏ ਟੂ ਜ਼ੈਡ ਪ੍ਰਬੰਧ ਹੈ ਜੀ ਆਪਣੇ ਕੋਲੇ। ਜੇ ਮੰਨ ਕੇ ਚਲੋ ਆਪਣੀ ਮੰਡੀ ਨੂੰ ਜਿਹੜਾ ਰਸਤਾ ਆਉਂਦਾ ਉਹਦੇ ਵਿੱਚ ਵੀ ਕੋਈ ਦਿੱਕਤ ਨਹੀਂ ਹੈਗੀ, ਖੁੱਲ੍ਹਾ ਡੁੱਲਾ ਰਸਤਾ ਹੈ।
ਠੀਕ ਹੈ। ਠੀਕ ਹੈ ਜੀ।
ਤੇ ਬਾਕੀ ਗੱਲ ਜੇ ਆਪਾਂ ਪਰਚੀ ਦੀ ਕਰੀਏ, ਜੇ ਪਹਿਲੀ ਗੱਲ ਤਾਂ ਜਿਵੇਂ ਮੰਨ ਕੇ ਚੱਲੋ ਵੀ ਮੰਡੀਆਂ ਤੇ ਐਂਟਰੀ ਫੀਸ ਲੈਂਦੇ ਨੇ, ਚਾਹੇ ਉਹ ਬੱਚਾ ਛੋਟਾ ਚਾਹੇ ਵੱਡਾ ਹੈ, ਚਾਹੇ ਦਸ ਹੈ ਵੀਹ ਹੈ, ਉਹ ਕਿੰਨੀ ਵੀ ਲੈਂਦੇ, ਆਪਾਂ ਕਿਸੇ ਮੰਡੀ ਨੂੰ ਉਹ ਨਹੀਂ ਕਰਦੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਬਾਕੀ ਜੇ ਆਪਾਂ ਗੱਲ ਪਾਰਕਿੰਗ ਦੀ ਕਰੀਏ ਗੱਡੀ ਮੋਟਰਸਾਈਕਲ ਦੀ, ਤਾਂ ਉਹਦੀ ਅਸੀਂ ਬਿਲਕੁਲ ਫਰੀ ਪਾਰਕਿੰਗ ਹੈ, ਕੋਈ ਅਸੀਂ ਪਰਚੀ ਨਹੀਂ ਕੱਟ ਰਹੇ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਤਾਂ ਹੁੰਦਾ ਵੀ ਖਾਮਨੀ ਵੀ ਵੀਡੀਓ 'ਚ ਇਹ ਕਹੀ ਜਾਂਦੇ ਨੇ, ਜਿੰਨੇ ਵੀਰ ਵੀ ਆਪਣੇ ਕੋਲ ਆਉਂਦੇ ਤੁਸੀਂ ਬਕਾਇਦਾ ਉਹਨਾਂ ਨੂੰ ਪੁੱਛ ਸਕਦੇ ਹੋ।
ਨਾ ਠੀਕ ਹੈ ਜੀ, ਚੰਗੀ ਗੱਲ ਹੈ ਜੀ।
ਹਾਂਜੀ
ਪਹਿਲਾਂ ਤਾਂ ਤੁਹਾਨੂੰ ਵਧਾਈਆਂ ਬਾਈ ਜੀ ਇਸ ਮੰਡੀ ਦੀਆਂ।
ਹਾਂਜੀ
ਠੀਕ ਹੈ ਜੀ। ਤੁਸੀਂ ਨੇ ਬਾਈਆਂ ਨੂੰ ਰੁਜ਼ਗਾਰ ਦਿੱਤਾ, ਕਿਹੜੇ ਆਪਾਂ ਅੱਜ ਕਹਿ ਦਿੰਦੇ ਹਾਂ ਮੁੰਡਿਆਂ ਨੂੰ ਵੀ ਅਸੀਂ ਬੇਰੁਜ਼ਗਾਰ ਫਿਰਦੇ ਹਾਂ।
ਹਾਂਜੀ
ਬਾਈ ਜੀ ਅੱਜ ਦਾ ਸਮਾਂ ਬੇਰੁਜ਼ਗਾਰੀ ਦਾ ਨਹੀਂ ਹੈਗਾ, ਜੇ ਅਸੀਂ ਕਹਿੰਦਾ ਧੰਦਾ ਕਰਨਾ ਚਾਹੀਏ, ਕਿਉਂ ਨਹੀਂ ਅੱਜ ਦਾ ਧੰਦਾ ਹੈਗਾ ਬਹੁਤ ਵਧੀਆ। ਜੇ ਆਪਾਂ ਛੋਟੇ ਲੈਵਲ ਤੋਂ ਵੀ ਕੰਮ ਸਟਾਰਟ ਕਰਦੇ ਹਾਂ ਅੱਜ, ਇਹ ਬਾਈ ਜੀ ਆਪਾਂ ਛੋਟੇ ਲੈਵਲ ਤੋਂ ਕੰਮ ਸਟਾਰਟ ਕਰਕੇ ਗਾਹਾਂ ਵੱਡੇ ਲੈਵਲ ਤੇ ਵੀ ਕੰਮ ਕਰ ਸਕਦੇ ਹਾਂ। ਕਿਵੇਂ ਹੁਣ ਬਾਈਆਂ ਨੇ ਦੇਖੋ ਬੱਕਰਾ ਮੰਡੀ ਲਾਈ ਆ, ਬਹੁਤ ਸੋਹਣੇ ਢੰਗ ਦੇ ਨਾਲ ਦੇਖੋ ਉਰੇ ਮਾਲ ਆਉਣ ਲੱਗ ਗਿਆ। ਬਾਈ ਜੀ ਮਾਲ ਦਿਖਾਇਓ ਪਹਿਲਾਂ ਮਾੜਾ ਜਿਹਾ, ਉੱਧਰ ਦੇਖੋ ਕਿੰਨਾ ਮਾਲ ਆਇਆ ਹੋਇਆ ਹੈਗਾ ਤੇ ਕਿੰਨੇ ਸੋਹਣੇ ਢੰਗ ਦੇ ਨਾਲ ਬਾਈ ਜੀ ਕਹਿੰਦਾ ਸੌਂ ਦਾ ਪ੍ਰਬੰਧ ਆ। ਦੇਖੋ ਟੈਂਟ ਟੁੰਟ ਲਾ ਕੇ ਬਾਈਆਂ ਨੇ ਕਿੰਨਾ ਖਰਚਾ ਕਰਕੇ। ਤੁਸੀਂ ਨੇ ਐ ਲਾ ਲਓ ਬਾਈ ਜੀ, ਆਪਾਂ ਕੀ ਗੱਲ ਕਹਿੰਦੇ ਨਾਰਮਲ ਜਿਹਾ ਕੰਮ ਕਰ ਦਿੰਦੇ ਆ, ਕਈ ਗੱਲ ਪਹਿਲੀ ਗੱਲ ਵੀ ਪਤਾ ਨਹੀਂ ਮੰਡੀ ਭਰੂ ਪਤਾ ਨਾ ਭਰੂ। ਪਹਿਲਾਂ ਬਾਈਆਂ ਨੇ ਖਰਚਾ ਕਰਕੇ ਆਪਦੀ ਜੇਬ ਦੇ ਵਿੱਚੋਂ ਤੇ ਆਹ ਸਾਰਾ ਟੈਂਕੀ ਦੇਖੋ ਪਾਣੀ ਪੂਣੀ ਦਾ ਆਪ ਪਾਣੀ ਲਿਆ ਕੇ, ਠੀਕ ਆ ਜੀ, ਸਾਰਾ ਕੁਝ ਲਿਆ ਕੇ ਬਾਈਆਂ ਨੇ ਕਹਿੰਦਾ ਵਧੀਆ ਢੰਗ ਦੇ ਨਾਲ ਮੰਡੀ ਕਹਿੰਦਾ ਬਹੁਤ ਸੋਹਣੇ ਢੰਗ ਦੇ ਨਾਲ ਬਾਈਆਂ ਨੇ ਭਰਨ ਲਾਈ ਹੈਗੀ। ਬਾਈ ਕਹਿੰਦਾ ਤੁਸੀਂ ਨੇ ਕੀ ਕਰਨਾ, ਭਰਾ ਬਣ ਕੇ ਇੱਕ ਤੁਹਾਡੇ ਮੂਹਰੇ ਸਾਡੀ ਅਰਜ਼ ਹੈਗੀ। ਕਿਉਂ ਲਈ ਪਹਿਲਾਂ ਤਾਂ ਅਸੀਂ ਜਾਂਦੇ ਹੁੰਦੇ ਸੀ ਪਿੰਡਾਂ ਦੇ ਵਿੱਚ ਮਾਲ ਪਸ਼ੂ ਦੇਖਣ, ਹੁਣ ਬਾਈ ਜੀ ਤੁਸੀਂ ਕਹਿੰਦਾ ਕਿਤੇ ਜਾਣ ਦੀ ਲੋੜ ਨਹੀਂ, ਤੁਸੀਂ ਆ ਕੇ ਮੰਡੀਆਂ ਤੇ ਆਓ, ਵਿਜ਼ਿਟ ਕਰੋ, ਮਾਲ ਪਸ਼ੂ ਦੇਖੋ ਵੀ ਆਪਾਂ ਨੇ ਮਾਲ ਵੇਚਣਾ ਜਾਂ ਲੈਣਾ ਹੈਗਾ ਕਿਸ ਤਰ੍ਹਾਂ ਦਾ। ਤੁਸੀਂ ਮੰਡੀ ਦੇ ਵਿੱਚ ਆ ਕੇ ਕੇਰਾਂ ਤੁਸੀਂ ਨੇ ਟਰਾਈ ਮਾਰੋ, ਉਰੇ ਤੁਹਾਨੂੰ ਹਰ ਤਰ੍ਹਾਂ ਦਾ ਮਾਲ ਮਿਲੂਗਾ, ਤੁਹਾਨੂੰ ਪਤਾ ਲੱਗੂ, ਰੇਟ ਦਾ ਵੀ ਪਤਾ ਲੱਗੂਗਾ ਤੇ ਆਪਾਂ ਨੂੰ ਇਹ ਵੀ ਪਤਾ ਲੱਗੂ ਬਈ ਮਾਲ ਆਪਾਂ ਨੂੰ ਪਿੰਡਾਂ 'ਚ ਕੀ ਰੇਟ ਮਿਲ ਰਿਹਾ ਤੇ ਮੰਡੀ ਤੋਂ ਕੀ ਰੇਟ ਮਿਲ ਰਿਹਾ। ਠੀਕ ਆ ਬਾਈ, ਆਪਾਂ ਕਰਾਉਂਦੇ ਆ ਦੂਜੇ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਕੀ ਹਾਲ ਨੇ?
ਠੀਕ ਠਾਕ, ਵਧੀਆ।
ਹਾਂਜੀ ਬਾਈ, ਕੀ ਕਹਿਣਾ ਚਾਹੁੰਦੇ ਹੋ ਆਪਣੇ ਦੇਖਣ ਵਾਲੇ ਸਰੋਤਿਆਂ ਨੂੰ?
ਬਸ ਵੀ ਇਹੀ ਕਹਿਣਾ ਚਾਹੁੰਦੇ ਆ ਵੀ ਜਿਹੜੀ ਅਸੀਂ ਮੰਡੀ ਲਾ ਰਹੇ ਹਾਂ, ਦੇਖੋ ਅਸੀਂ ਆਪਣੇ ਵੱਲੋਂ ਤਾਂ ਪੂਰਾ ਪ੍ਰਬੰਧ ਕੀਤਾ ਹੋਇਆ ਬਾਈ ਵੀ ਚਲੋ ਐਂ ਵੀ ਅਸੀਂ ਹਰ ਇੱਕ ਬੰਦੇ ਨੂੰ ਰੁਜ਼ਗਾਰ ਦੇ ਸਕੀਏ ਅਤੇ ਆਪਣੇ ਕੰਮ ਨੂੰ ਹੋਰ ਵਧਾ ਸਕੀਏ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਜਿਵੇਂ ਹੁਣ ਬਾਈ ਰਾਜੂ ਹੋਰੀ, ਯੂਟਿਊਬਰ ਵਗੈਰਾ ਸਾਰੇ ਬਾਈ ਹੋਰੀ ਆਉਂਦੇ ਨੇ ਸਹਿਯੋਗ ਨਾਲ, ਹਨਾ, ਸਾਰਿਆਂ ਦਾ ਅਸੀਂ ਮਾਣ ਸਨਮਾਨ ਕਰ ਸਕੀਏ ਇਸ ਗੱਲੋਂ।
ਆਉਂਦੇ ਹਾਂਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ ਕਿਸੇ ਨਾਲ ਕੋਈ ਧੱਕਾ ਵਗੈਰਾ ਉਰੇ ਜੇ ਆਪਾਂ ਕਰੀਏ ਸੌਦੇ 'ਚ?
ਨਹੀਂ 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 ਬਾਈ ਜੀ, ਕੋਈ ਧੱਕਾ ਕੋਈ ਹੋਸ਼ ਨਹੀਂ ਗਾ, ਸਗੋਂ ਅਸੀਂ ਆਪ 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 ਮਦਦ ਕਰਦੇ ਹਾਂ।
ਠੀਕ ਹੈ, ਵੀ ਬੰਦੇ ਨਾਲ ਖੜੋਗੇ, ਦੋਨੇ ਦੋਨੇ ਧਰਾਂ ਨਾਲ ਖੜੋਗੇ।
ਹਾਂਜੀ ਹਾਂ, ਆਪ ਮਦਦ ਕਰਦੇ ਆ ਬਾਈ ਜੀ, ਕੋਈ ਇਹੋ ਜਿਹੀ ਵੈਸੀ ਗੱਲ ਹੀ ਨਹੀਂ।
ਠੀਕ ਹੈ ਜੀ। ਠੀਕ ਹੈ ਜੀ, ਚੰਗੀ ਗੱਲ ਆ ਬਾਈ ਜੀ।
ਹਾਂਜੀ ਹਾਂਜੀ।
ਫਿਰ ਗਾਹਾਂ ਮੰਡੀ ਦੇ ਹੋਰ ਰੂਲ ਕਰੋਗੇ ਕਿਸੇ
ਹਾਂਜੀ ਹਾਂਜੀ
ਫਿਰ ਹਾਂ, ਫਿਲਹਾਲ ਤਾਂ ਭਾਜੀ ਦੇਖੋ ਸਾਡਾ ਮੋਟਿਵ ਇਹੀ ਹੈ ਵੀ ਜਿਹੜੇ ਹੁਣ ਰੂਲ ਨੇ ਚੱਲੀ ਜਾਣ ਦਿਓ, ਹਨਾ, ਵੀ ਚਲੋ ਐਂ ਵੀ।
ਤਰ੍ਹਾਂ ਦਾ? ਠੀਕ ਹੈ, ਨਹੀਂ ਕਹਿਣ ਦਾ ਬਾਬਾ ਐ ਨਹੀਂ ਵੀ ਬਾਈ ਆਪਾਂ ਪ੍ਰਬੰਧ ਦੀ ਗੱਲ ਕਰੀਏ।
ਹਾਂਜੀ, ਪ੍ਰਬੰਧ, ਹਾਂ ਪ੍ਰਬੰਧ ਹੋਰ ਵਧੀਆ ਕਰਾਂਗੇ ਇਸ ਤੋਂ ਇਸ ਤੋਂ ਵੀ ਬਹੁਤ ਵਧੀਆ ਪ੍ਰਬੰਧ ਕਰਾਂਗੇ ਜੀ।
ਠੀਕ ਹੈ, ਕਿਉਂ ਲਈ ਅੱਜ ਕੱਲ ਕੀ ਦੇਖਦਾ ਬੰਦਾ, ਪਹਿਲਾਂ ਤਾਂ ਇਹ ਦੇਖਦਾ ਵੀ ਯਾਰ ਆਪਾਂ ਸਾਜਰੇ ਜਾਣਾ ਵੀ ਰੋਟੀ ਬਣਾ ਕੇ ਲੈ ਜਾਣੀ ਆ।
ਹਾਂਜੀ,
ਠੀਕ ਆ, ਪਹਿਲਾਂ ਬੰਦੇ ਦੇ ਮਨ 'ਚ ਇਹ ਹੁੰਦੀ ਹੈ ਗੱਲ
ਠੀਕ ਹੈ ਜੀ।
ਹਾਂਜੀ ਹਾਂਜੀ
ਹਾਂ,
ਵੀ ਆਪਾਂ ਲੇਟ ਹੋਵਾਂਗੇ ਉੱਥੇ ਕੁਛ ਨਾ ਕੁਛ ਆਏ ਨਹੀਂ ਪਤਾ ਖਾਣ ਨੂੰ ਕੁਛ ਮਿਲੇ ਜਾਂ ਨਾ ਮਿਲੇ।
ਹੂੰ,
ਪਹਿਲੀ ਗੱਲ ਤਾਂ ਬਾਈਆਂ ਦਾ ਬਾਈ ਬਹੁਤ ਸੋਹਣਾ ਉਪਰਾਲਾ, ਬਾਈ ਕਹਿੰਦਾ ਵੀ ਉਰੇ ਆਪਾਂ ਨੂੰ ਚਾਹ ਨਾਲ ਬਿਸਕੁਟ ਕਿਵੇਂ ਹੁਣ ਕਿਵੇਂ ਕਿਸੇ ਤਰ੍ਹਾਂ ਦਾ ਮੂਹਰੇ ਆਪਾਂ ਨੂੰ ਪਤਾ ਲੱਗੂਗਾ ਵੀ ਮੰਡੀ ਗਾਹਾਂ ਵਧੀਆ ਭਰ ਰਹੀ ਆ, ਆਪਾਂ ਲੰਗਰ ਦਾ ਪ੍ਰਬੰਧ।
ਵਧੀਆ। ਉਹ ਲੰਗਰ ਦਾ ਵੀ ਲੰਗਰ ਦਾ ਪ੍ਰਬੰਧ ਵੀ ਜ਼ਰੂਰ ਕਰਾਂਗੇ ਆਪਾਂ।
ਠੀਕ ਆ ਜੀ, ਵੀ ਲੰਗਰ ਦਾ ਪ੍ਰਬੰਧ ਵੀ ਬਾਈ ਜੀ ਉਰੇ ਹੋਊਗਾ।
ਹਾਂ,
ਤੁਸੀਂ ਬਾਈ ਜੀ ਦੂਰੋਂ ਸੁਨੇਹਾ ਆ ਸਕਦੇ ਹੋ ਮਾਲ ਲੈ ਕੇ ਉਰੇ, ਵਪਾਰੀ ਭਾ ਭਰਾ ਤੇ ਕਿਹੜੇ ਖਰੀਦਣ ਵਾਲੇ ਹੋਣਗੇ ਬਾਈ ਜੀ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਬਾਈ ਤੁਸੀਂ ਕਹਿੰਦਾ ਸੁਨੇਹਾ ਆ ਸਕਦੇ ਹੋ ਉਰੇ, ਕੋਈ ਦਿੱਕਤ ਨਹੀਂ ਜੇ ਕੋਈ ਦੂਰੋਂ ਬੰਦਾ ਆਉਂਦਾ ਹੈਗਾ। ਬਾਈ ਜੀ ਤੁਸੀਂ ਨੰਬਰ ਬੋਲੋ ਆਪਣਾ।
ਨੰਬਰ ਮੇਰਾ ਹੈਗਾ ਜੀ ਬਾਹਠ ਤਰਾਸੀ ਤੇਈ ਤਿੰਨ ਜ਼ੀਰੋ ਛੇ, ਨਾਮ ਮੇਰਾ ਸੰਦੀਪ ਸਿੰਘ ਹੈ ਜੀ।
ਠੀਕ ਹੈ, ਸੰਦੀਪ ਸਿੰਘ।
ਹਾਂਜੀ ਬਾਈ ਜੀ।
ਠੀਕ ਆ ਬਾਈ ਜੀ, ਆ ਤੁਸੀਂ ਬਾਈ ਨਾਲ, ਤੁਸੀਂ ਇਹ ਦੋਨੇ ਬਾਈਆਂ ਨਾਲ ਕਨੈਕਟ ਕਰ ਸਕਦੇ ਹੋ। ਬਾਕੀ ਆਪਾਂ ਆਪਣੇ ਉਸਤਾਦ ਜੀ ਨਾਲ ਰਾਜੂ ਨਾਲ ਗੱਲਬਾਤ ਕਰਾਉਂਦੇ ਆਗੇ, ਤਾਇਆ ਆਪਣਾ। ਤੇ ਤਾਇਆ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਹੋਰ ਸੁਣਾਓ ਜੀ ਕੀ ਹਾਲ ਨੇ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਠੀਕ ਆ ਜੀ, ਹੋਰ ਘਰ ਪਰਿਵਾਰ ਠੀਕ ਆ ਜੀ?
ਹਾਂ ਜੀ, ਹਾਂ ਜੀ, ਬਹੁਤ ਵਧੀਆ।
ਠੀਕ ਆ ਜੀ, ਕਿਵੇਂ ਲੱਗਿਆ ਬਾਈਆਂ ਦਾ ਮੰਡੀਆਂ ਦਾ ਉਰੇ ਸਿਸਟਮ?
ਮੰਡੀ ਤਾਂ ਜੀ ਇਹ ਬਹੁਤ ਵਧੀਆ।
ਠੀਕ ਆ ਜੀ,
ਮੈਂ ਤਾਂ ਖੈਰ ਪਹਿਲੀ ਮੰਡੀ ਵੀ ਆਇਆ ਸੀ, ਤੁਹਾਡਾ ਪਤਾ ਨਹੀਂ ਵੀ ਆਏ ਹੋ ਜਾਂ ਨਹੀਂ ਆਏ, ਕਿ ਪਹਿਲੀ ਮੰਡੀ ਆਏ ਹੋ?
ਠੀਕ ਆ ਜੀ, ਠੀਕ ਹੈ ਜੀ। ਨਾ ਮੈਂ ਨਹੀਂ ਆਇਆ ਤਾਇਆ ਜੀ।
ਅੱਛਾ, ਪਹਿਲੀ ਮੰਡੀ ਆਏ ਹੋ।
ਹਾਂਜੀ,
ਮੰਡੀ ਇਹ ਬਹੁਤ ਵਧੀਆ, ਇਲਾਕੇ 'ਚ ਮੰਡੀ ਨਹੀਂ ਨੇੜੇ ਨੇੜੇ ਕੋਈ, ਬਾਰਾਂ ਬਾਰਾਂ ਮੀਲ ਚਾਲੇ ਦਾ ਵਿਚਾਲੇ ਮੰਡੀ ਐਨ ਗੜ੍ਹ 'ਚ ਇਹ।
ਕੋਈ ਹੈਗੀ ਜੀ। ਠੀਕ ਹੈ ਜੀ।
ਇੱਧਰ ਬਰੇਟੇ ਆ ਗਏ।
ਹਾਂਜੀ, ਬਾਈਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ, ਵਧਾਈਆਂ ਦੇ ਪਾਤਰ ਨੇ ਹਨਾ।
ਇਹਨਾਂ ਦਾ ਤਾਂ ਧੰਨਵਾਦ ਬਹੁਤ ਬਹੁਤ ਹੈ ਜੀ, ਜਿਨ੍ਹਾਂ ਨੇ ਤੇ ਐਡਾ ਰੁਜ਼ਗਾਰ ਦਿੱਤਾ, ਕਿੱਤਾ ਦਿੱਤਾ।
ਰਜਗਾ ਕਿੱਤਾ ਦੇਤਾ।
ਜਿਹੜੀ ਸਾਡੀ ਨਵੀਂ ਪਨੀਰੀ ਅੱਜ ਇਹ ਆਉਣ ਵਾਲੀ ਆ, ਮੁੰਡੇ ਨਵੇਂ ਨੇ, ਕਿਉਂਕਿ ਜਿਹੜੇ ਨਸ਼ੇ ਪੱਤੇ ਤੋਂ ਬਚਣਗੇ, ਇਸ ਧੰਦੇ ਦੇ ਵਿੱਚ ਵੜਨਗੇ, ਬੱਕਰੀਆਂ ਮੇਮਣਿਆਂ ਦਾ ਪਿਆਰ ਕਰਨਗੇ, ਉਹ ਫਿਰ ਹੋਰ ਲਾਈਨ ਕੰਨੀ ਨਹੀਂ ਨਾ ਜਾਂਦੇ, ਉਹਨਾਂ ਦੀ ਸੁਰਤੀ ਇੱਧਰ ਹੀ ਰਹਿਣੀ ਹੈ।
ਹਾਂਜੀ ਹਾਂਜੀ, ਕਰਨਗੇ ਜੀ। ਜਾਂਦੇ। ਹਾਂਜੀ
ਤਾਂ ਕਰਕੇ ਬਾਈਆਂ ਦਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਵਧਾਈ ਦੇ ਪਾਤਰ ਨੇ ਬਾਈ, ਜਿਹੜਿਆਂ ਨੇ ਕਿ ਚੰਗੀ ਲਾਈਨ ਛੇੜੀ ਹੈ, ਕੋਈ ਮਾੜੀ ਲਾਈਨ ਨਹੀਂ ਛੇੜੀ, ਕੋਈ ਚਿੱਟਾ ਨਹੀਂ ਵੇਚਦੇ, ਨਸ਼ਾ ਨਹੀਂ ਵੇਚਦੇ ਆਪਦੀ।
ਹਾਂਜੀ, ਮਾੜੀ ਨਹੀਂ ਛੇੜੀ। ਦੇਖੋ ਕਿੱਡੀ ਗੱਲ, ਹਾਂਜੀ, ਕਿੱਡੀ ਕਿੱਡੀ ਕਰਮਾਂ ਦੀ ਗੱਲ ਆ ਵੀ ਬਾਈਆਂ ਨੇ ਕਹਿਣਾ ਕਿੱਡਾ ਮਨ ਦੇ ਵਿੱਚ ਸੋਚਿਆ ਵੀ ਆਪਾਂ ਰੁਜ਼ਗਾਰ ਲਾਈਏ ਲੋਕਾਂ ਨੂੰ
ਭਾਈ ਅੱਜ ਆ ਦੋ ਕਿੱਲੇ ਜ਼ਮੀਨ ਦੇ ਵਿਹਲੇ ਛੱਡਤੇ, ਕੋਈ ਕੁਛ ਬੀਜਦਾ, ਕੋਈ ਕੱਖ ਬੀਜਦਾ, ਕੋਈ ਬਾਜਰਾ ਬੀਜਦਾ।
ਸੜ ਤੇ। ਸਹੀ ਸਹੀ ਗੱਲ ਹੈ ਜੀ।
ਇਹਨਾਂ ਨੇ ਨਾ ਆਪਣੇ ਲੋਕ ਸਮਾਜ ਸੇਵਾ ਵਾਸਤੇ ਵਿਹਲੇ ਛੱਡਤੇ, ਤੇ ਅੱਜ ਕੋਈ ਇਹਦੀ ਇਹਨਾਂ ਨੇ ਫੀਸ ਨਹੀਂ ਲਈ, ਕੋਈ ਕਿਰਾਇਆ ਨਹੀਂ ਲਿਆ।
ਹਾਂਜੀ, ਵਿਹਲੇ ਸੜ ਤੇ ਜੀ। ਹਾਂਜੀ,
ਲੋਕਾਂ ਦੀ ਸਮਾਜ ਦੀ ਸੇਵਾ ਵੀ, ਕੋਈ ਬੱਕਰੀ ਵੇਚੋ ਕੋਈ ਲਓ, ਇਹ ਸੇਵਾ ਹੈ।
ਲਓ ਸੇਵਾ ਜੀ।
ਤੇ ਪਰਚੀ ਹੈ ਸੌ ਰੁਪਿਆ, ਉਹ ਵੀ ਦੇਖੋ ਜੀ ਜਿਹੇ ਜਿਹੇ ਕੱਟਦੇ ਨੇ, ਉਹ ਜਿਹਾ ਲੰਗਰ ਚਲਾਉਂਦੇ ਨੇ।
ਲੰਗਰ ਵੀ ਚੱਲਦਾ
ਕੋਈ ਇਹਨਾਂ ਦਾ ਐਡਾ ਕਮਾਈ ਵਾਲਾ ਧੰਦਾ ਨਹੀਂ ਹਜੇ ਚੱਲਿਆ, ਵੀ ਹੌਲੀ ਹੌਲੀ ਕਮਾਈ ਵਾਲਾ ਧੰਦਾ ਚੱਲੂਗਾ ਟਕਿਆਈ ਨਾਲ।
ਚੱਲਿਆ ਹੈਗਾ ਜੀ ਟਕਈ ਨਾਲ।
ਤੇ ਚਲੋ ਜੇ ਰੱਬ ਨੇ ਚਾਹਿਆ ਆਪਾਂ ਮੰਡੀ ਹੌਲੀ ਹੌਲੀ ਸੋਚਦੇ ਆ ਮੇਨ ਰੋਡ ਤੇ ਲਿਜਾਣ ਦੀ, ਉੱਥੇ ਥੋੜਾ ਜਿਹਾ ਥਾਂ ਦੇਖਿਆ ਸੀ ਨੇ, ਫਿਰ ਇਹਨਾਂ ਨੂੰ ਜਮੀ ਬਾਈਆਂ ਨੂੰ ਲੋਕੇਸ਼ਨਾਂ ਅਸੀਂ ਪੱਕੀਆਂ ਪਾ ਦਾਂਗੇ, ਜਿਹੜੇ ਕਿ ਵਪਾਰੀ ਭਰਾ ਨੇ ਸਾਡੇ ਮਾਲ ਖਰੀਦਣ ਵਾਲੇ, ਲੈਣ ਵਾਲੇ, ਵੇਚਣ ਵਾਲੇ, ਸਾਰਿਆਂ ਨੂੰ ਅਸੀਂ ਉੱਥੇ ਬੁਲਾਇਆ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਤਾਇਆ ਜੀ।
ਹਜੇ ਮੰਡੀ ਸਾਡੀ ਉਰੇ ਖੇਤ ਦੇ ਵਿੱਚ ਟਿਕੀ ਹੋਈ ਹੈ, ਵੀ ਨਵੀਂ ਮੰਡੀ ਇੱਥੇ ਚੱਲ ਅੱਡਾ ਬਣਾਤਾ, ਅੱਡਾ ਪੂਰਾ ਵਧੀਆ ਪੱਕਾ ਬਣਾਤਾ ਜੀ, ਪੂਰਾ ਮਾਲ ਆਉਂਦਾ ਜਾਂਦਾ।
ਠੀਕ ਆ ਵੀ ਆਪਣਾ ਅੱਡਾ ਬਣ ਗਿਆ। ਠੀਕ ਹੈ ਜੀ, ਠੀਕ ਹੈ ਜੀ,
ਤੇ ਸਾਡੀ ਤਾਂ ਹੱਥ ਬੰਨ੍ਹ ਕੇ ਵਪਾਰੀਆਂ ਨੂੰ ਇਹ ਬੇਨਤੀ ਹੈ ਵੀ ਵਪਾਰੀ ਵੱਧ ਤੋਂ ਵੱਧ ਪਹੁੰਚੋ, ਮਾਲ ਖਰੀਦੋ।
ਪਹੁੰਚੋ। ਗੱਲ ਸਹੀ ਹੈ ਜੀ, ਸਹੀ ਗੱਲ ਹੈ ਜੀ।
ਜੇ ਵਪਾਰੀ ਨੇ ਤਾਂ ਅਸੀਂ ਆ, ਜੇ ਵਪਾਰੀ ਨਹੀਂ ਤਾਂ ਅਸੀਂ ਨਹੀਂ ਹੈਗੇ, ਵਪਾਰੀਆਂ ਨਾਲ ਹੀ ਸਾਨੂੰ ਭਾਅ ਹੈ।
ਅਸੀਂ ਨਹੀਂ ਹੈਗੇ ਜੀ। ਸਹੀ ਗੱਲ ਹੈ ਜੀ,
ਤੇ ਬਾਈਆਂ ਨੇ ਬਹੁਤ ਬੜਾ ਉਪਰਾਲਾ ਕਰਿਆ, ਚਾਹ ਪਾਣੀ ਦਾ ਲੰਗਰ, ਬਿਸਕੁਟ ਚੱਲਦੇ ਨੇ ਸਾਰਾ ਦਿਨ, ਪਾਣੀ ਧਾਣੀ ਠੰਡਾ, ਤੇ ਪੂਰਾ ਪ੍ਰਬੰਧ ਹੈ।
ਬਹੁਤ ਵਧੀਆ ਜੀ।
ਪਿੰਡ ਦੇ ਬੱਚੇ ਵੀ ਉਰੇ ਬਹੁਤ ਆਉਂਦੇ ਨੇ, ਜਿਵੇਂ ਮਰਜ਼ੀ ਲਾ ਲਓ ਵੀ ਮੰਡੀ ਦੇਖਣ ਆਉਂਦੇ ਨੇ, ਚੇ ਮੇਮਨਾ ਮੇਮਣੀ ਖਰੀਦਣ ਆਉਂਦੇ ਨੇ, ਸਾਰਾ ਨਗਰ ਆਉਂਦਾ ਜੀ ਇੱਥੇ।
ਠੀਕ ਹੈ ਜੀ, ਠੀਕ ਹੈ,
ਚੌ ਵਾਲਾ ਚੌ ਬਣਿਆ ਹੈ, ਜਿਵੇਂ ਆਲਾ ਕਹਿੰਦਾ ਫਲਾਣੇ ਤੋਂ ਗਾਉਣ ਵਾਲਾ ਲੱਗਿਆ, ਆਪਾਂ ਚੱਲੀਏ ਦੇਖਣ, ਤੇ ਬਹੁਤ ਵਧੀਆ ਉਪਰਾਲਾ ਵਿਚਾਰੇ ਬਾਈਆਂ ਦਾ।
ਚੱਲੀਏ ਜੀ। ਹਾਂਜੀ।
ਮੈਂ ਤਾਂ ਇਹੀ ਕਹਿਣਾ ਵੀ ਇਹਨਾਂ ਦੀ ਮੰਡੀ ਵੱਧ ਤੋਂ ਵੱਧ ਚੱਲਣੀ ਚਾਹੀਦੀ ਹੈ।
ਚੱਲਣੀ ਚਾਹੀਦੀ ਆ। ਤੇ ਬਾਕੀ ਖਰੀਦਣ ਵਾਲਾ ਮਾਲ ਪਸ਼ੂ ਤੇ ਵੇਚਣ ਵਾਲਾ ਬਾਈ ਜੀ, ਤੁਸੀਂ ਰੰਗਰੇੜਾ ਰੋਡ ਤੇ ਕਹਿੰਦਾ ਪਹੁੰਚਣ ਦੀ ਤੁਸੀਂ ਨੇ ਇਹ ਬਾਈ ਜੀ ਖੇਚਲਾ ਕਰਨੀ ਆ। ਤੁਸੀਂ ਨੇ ਆਉਣਾ ਹੈਗਾ ਕਿਹੜਾ, ਤੁਸੀਂ ਨੇ ਐਂ ਦੇਖਣਾ ਵੀ ਉਰੇ ਦੀ ਆ ਕੇ ਮਾਹੌਲ ਲੋਕੇਸ਼ਨ ਕੀ ਆ। ਠੀਕ ਆ ਤਾਇਆ?
ਇਹ ਚਾਰ ਸ਼ਹਿਰਾਂ ਦੇ ਵਿਚਾਲੇ ਆ ਗਈ ਜੀ ਮੰਡੀ।
ਠੀਕ ਆ ਤਾਇਆ।
ਇੱਧਰ ਤਾਂ ਲਹਿਰਾ ਆ ਗਿਆ, ਇੱਧਰ ਬਰੇਟੇ ਆ ਗਏ, ਇੱਧਰ ਬੁਢਲਾਡਾ ਆ ਗਿਆ, ਇੱਧਰ ਭੀਖੀ ਆ ਗਈ।
ਹਾਂਜੀ। ਬਰੇਟੇ ਆ ਗਏ, ਇੱਧਰ ਬੁਢਲਾਡਾ। ਹਾਂ ਜੀ।
ਚਾਰ ਸੰਨਾਂ ਦੇ ਵਿਚਾਲੇ ਮੰਡੀ ਹੈ।
ਹਾਂਜੀ।
ਉਰੇ ਹੋਰ ਕੋਈ ਲਵੇ ਲਵੇ ਮੰਡੀ ਨਹੀਂ ਹੈਗੀ।
ਮੰਡੀ ਨਹੀਂ ਹੈਗੀ।
ਤੇ ਜਿੰਨੇ ਹੈਗਾ ਸਾਰਾ ਉਰੇ ਮਾਲਾਂ ਵਾਲਿਆਂ ਦਾ ਗੜ੍ਹ ਹੈ।
ਸਹੀ ਗੱਲ ਹੈ ਜੀ।
ਜੇ ਕੋਈ ਦਸ ਦਸ ਪਸ਼ੂ ਵੀ ਲੈ ਕੇ ਆਵੇ ਤਾਂ ਵੀ ਥੋੜੇ ਥੋੜੇ ਨਾਲ ਬਾਜ਼ਾਰ ਲੱਗ ਜਾਂਦਾ, ਜਿੰਨਾ ਮਰਜ਼ੀ ਬਾਜ਼ਾਰ ਲਾ ਲਓ।
ਹਾਂ ਜੀ। ਬਾਜ਼ਾਰ ਲੱਗ ਜਾਂਦਾ ਤਾਇਆ। ਹਾਂਜੀ।
ਤੇ ਬਾਕੀ ਮੇਰੀ ਬੇਨਤੀ ਹੈ ਵੀ ਜੇ ਕੋਈ ਮੇਮ ਨਹੀਂ ਲਊ, ਕੋਈ ਮੇਮ ਨਾ ਲਊ, ਇੱਕ ਇੱਕ ਘਰ 'ਚ ਵੀ ਬੱਕਰੀ ਰੱਖ ਸਕਦਾ ਬੰਦਾ, ਦੋ ਦੋ ਚਾਰ ਚਾਰ ਵੀ ਰੱਖ ਸਕਦਾ, ਨਵਾਂ ਸ਼ੌਂਕ ਕਰ ਸਕਦਾ, ਵੀ ਇਹਨਾਂ ਦੇ ਨਾਲ ਬਹੁਤ ਪ੍ਰੋਫਿਟ ਤਿਆਰ ਕਰ ਸਕਦਾ ਜੇ ਬੰਦੇ ਨੂੰ ਸ਼ੌਂਕ ਹੋਵੇ।
ਹਾਂ ਜੀ, ਨਵਾਂ ਸ਼ੌਂਕ ਕਰ ਸਕਦਾ। ਹਾਂਜੀ। ਹਾਂ, ਨਹੀਂ ਤਾਂ ਬਾਈ ਜੀ ਵੀਡੀਓ ਕੱਟ ਕੇ ਲਾ ਦੋ ਦੁਬਾਰਾ।